ਲਓ ਜੀ, ਸ਼ਾਮ ਦੇ ਸਾਢੇ ਪੰਜ ਹੋਣ ਵਾਲੇ ਸੀ ਤੇ ਆਪਾਂ ਸਬਜ਼ੀ ਹੈ ਜਿਹੜੀ ਕੱਟ ਲਈ ਹੈ, ਸ਼ਿਮਲਾ ਮਿਰਚ ਤੇ ਨਾਲ ਆਪਾਂ ਥੋੜ੍ਹੀ ਜਿਹੀ ਬੈਂਗਣੀ ਲੱਗੀ ਹੋਈ ਸੀ ਘਰ 'ਚ, ਉਹ ਵੀ ਐਡ ਕਰ ਲਈ ਹੈ ਨਾਲ ਇਹਦੇ, ਤੇ ਪਿਆਜ਼, ਹਰੀਆਂ ਮਿਰਚਾਂ ਤੇ ਆਲੂ ਚੀਰ ਲਏ ਸੀ ਮੈਂ ਪਹਿਲਾਂ ਹੀ। ਤੇ ਆਲੂ ਆਪਾਂ ਥੋੜ੍ਹੇ ਜਿਹੇ ਜ਼ਿਆਦਾ ਰੱਖੇ ਆ ਬੱਚਿਆਂ ਕਰਕੇ। ਤੇ ਲਸਣ ਤੇ ਅਦਰਕ ਆਪਾਂ ਪਾਉਂਦੇ ਨਹੀਂ ਗਰਮੀ ਗਰਮੀ, ਅਸੀਂ ਬਹੁਤ ਘੱਟ ਲਸਣ ਤੇ ਅਦਰਕ ਪਾਉਂਦੇ ਆ ਤੇ ਨਾਰਮਲੀ ਬਸ ਪਿਆਜ਼ ਦਾ ਤੜਕਾ ਲਾ ਕੇ ਬਣਾਵਾਂਗੇ। ਬਹੁਤ ਹੀ ਟੇਸਟੀ ਬਣਦੀ ਹੈ ਸਰ੍ਹੋਂ ਦੇ ਤੇਲ ਵਿੱਚ ਸਬਜ਼ੀ ਹੈ ਜਿਹੜੀ। ਲਓ ਜੀ, ਸਰ੍ਹੋਂ ਦਾ ਤੇਲ ਆਪਾਂ ਪਾਉਂਦੇ ਹਾਂ ਕੜਾਹੀ 'ਚ। ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਦਿਨ ਸੋਮਵਾਰ ਦਾ ਸੀ ਜੀ, ਇਹ ਸੋਮਵਾਰ ਦਾ ਬਲੌਗ ਆ ਜੀ। ਤੇ ਸੋਮਵਾਰ ਨੂੰ ਆਪਾਂ ਸ਼ਾਮ ਦਾ ਬਲੌਗ ਆ ਜਿਹੜਾ ਤੁਹਾਡੇ ਨਾਲ ਸ਼ਾਮ ਦੇ ਕੰਮ ਧੰਦੇ ਆ ਰਸੋਈ ਦੇ ਜਿਹੜੇ, ਉਹ ਵਾਲੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੇ ਇੱਥੇ ਆਪਾਂ ਸ਼ਿਮਲਾ ਮਿਰਚ ਦੀ ਸਬਜ਼ੀ ਨੂੰ ਆ ਜਿਹੜਾ ਤੜਕਾ ਲਗਾਉਣ ਲੱਗੇ ਸੀ। ਪਿਆਜ਼ ਆਪਾਂ ਪਹਿਲਾਂ ਭੁੰਨ ਲਵਾਂਗੇ। ਵੀਡੀਓ ਨੂੰ ਜੀ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ। ਤੇ ਇੱਥੇ ਆਪਾਂ ਹਰੀਆਂ ਮਿਰਚਾਂ ਪਾ ਦੇਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ। ਸੰਡੇ ਵਾਲੇ ਦਿਨ ਮੀਂਹ ਪੈ ਗਿਆ ਸੀ, ਪਰ ਸੋਮਵਾਰ ਨੂੰ ਫੇਰ ਉਸ ਤਰ੍ਹਾਂ ਹੀ ਹੁਮਸ ਜਿਹੀ ਹੋ ਗਈ ਹੈ ਮੌਸਮ ਦੇ ਵਿੱਚ, ਗਰਮੀ ਫੇਰ ਉਨਾ ਹੀ ਵੱਧ ਗਈ ਹੈ। ਲਓ ਜੀ, ਇੱਥੇ ਆਪਾਂ ਸਵਾਦ ਅਨੁਸਾਰ ਨਮਕ, ਹਲਦੀ, ਧਨੀਆ ਪਾਊਡਰ ਤੇ ਗਰਮ ਮਸਾਲਾ ਪਾ ਕੇ ਭੁੰਨ ਲਵਾਂਗੇ ਤੜਕੇ ਨੂੰ। ਤੇ ਨਾਲ ਹੀ ਇਹਦੇ ਆਲੂ ਹੁਣ ਪਾ ਦੇਵਾਂਗੇ। ਆਲੂ ਆਪਾਂ ਦਸ ਕੁ ਮਿੰਟ ਪਹਿਲਾਂ ਭੁੰਨ ਲਵਾਂਗੇ ਤੜਕੇ ਵਿੱਚ ਤੇ ਦਸ ਕੁ ਮਿੰਟ ਆਪਾਂ ਇਹਨੂੰ ਢੱਕ ਕੇ ਪਕਾ ਲਵਾਂਗੇ। ਆਲੂ ਆ ਜਿਹੜੇ ਫਿਰ ਕੱਚੇ ਰਹਿ ਜਾਂਦੇ ਜੇ ਆਪਾਂ ਨਾਲ ਹੀ ਸਬਜ਼ੀ ਪਾ ਦਈਏ, ਫਿਰ ਸਬਜ਼ੀ ਘੁਲ ਜਾਂਦੀ ਆ। ਪਹਿਲਾਂ ਆਪਾਂ ਢੱਕ ਕੇ ਦਸ ਕੁ ਮਿੰਟ ਆਲੂ ਪਕਾ ਲਏ ਸੀ ਤੇ ਆਲੂ ਅੱਧੇ ਕੁ ਪੱਕ ਗਏ ਸੀ। ਤੇ ਹੁਣ ਆਪਾਂ ਇਹਦੇ ਵਿੱਚ ਆਲੂ ਤੇ ਸ਼ਿਮਲਾ ਮਿਰਚ, ਸੌਰੀ ਸ਼ਿਮਲਾ ਮਿਰਚ ਤੇ ਬੈਂਗਣੀ ਆ ਜਿਹੜੀ ਐਡ ਕਰ ਦੇਵਾਂਗੇ। ਦੋ ਤਿੰਨ ਕੁ ਲੱਗੀਆਂ ਹੋਈਆਂ ਸੀ ਤੇ ਉਹ ਆਪਾਂ ਵਿੱਚ ਹੀ ਪਾ ਲਈਆਂ ਸੀ। ਫਿਰ ਡੈਡੀ ਕਹਿੰਦੇ ਦੋ ਤਿੰਨ ਤਾਂ ਹੈਗੀਆਂ ਨੇ ਭਾਈ, ਵੀ ਵਿੱਚ ਹੀ ਪਾ ਦੇ ਸਬਜ਼ੀ ਦੇ, ਵੀ ਕਿੱਥੇ ਅੱਡ ਬਣਾਉਂਦੇ ਫਿਰਾਂਗੇ ਥੋੜ੍ਹੀ ਜਿਹੀ ਸਬਜ਼ੀ, ਕਿਉਂਕਿ ਇਸ ਤੋਂ ਪਹਿਲਾਂ ਆਪਾਂ ਤੋੜ ਕੇ ਪਹਿਲਾਂ ਬਣਾ ਲਈ ਸੀ ਤੇ ਦੋ ਤਿੰਨ ਹੋਰ ਹੋ ਗਈਆਂ ਸੀ ਜਲਦੀ ਉਹ, ਤੇ ਆਪਾਂ ਵਿੱਚ ਹੀ ਪਾ ਲਈ ਸਬਜ਼ੀ ਦੇ। ਫਿਰ ਹੁਣ ਆਪਾਂ ਢੱਕ ਕੇ ਪਕਾ ਲਵਾਂਗੇ ਇਹਨੂੰ। ਇੱਧਰ ਆਪਾਂ ਆਟਾ ਗੁੰਨ ਕੇ ਰੱਖ ਲਿਆ ਸੀ ਨਾਲ ਦੀ ਨਾਲ। ਸਾਢੇ ਕੁ ਪੰਜ ਹੋ ਗਏ ਸੀ ਜਦੋਂ ਸਬਜ਼ੀ ਬਣਾਈ ਆ, ਛੇ ਵੱਜਣ ਵਾਲੇ ਸੀ। ਅਤੇ ਸਬਜ਼ੀ ਬਣਾ ਕੇ ਆਪਾਂ ਆਟਾ ਗੁੰਨ ਕੇ ਉਸ ਤੋਂ ਬਾਅਦ ਆਪਾਂ ਜਾਣਾ ਸੀ ਸ਼ਹਿਰ, ਕਿਉਂਕਿ ਜਿਹੜੀ ਮੇਰੀ ਭਤੀਜੀ ਆ ਉਹਨੇ ਜਾਣਾ ਸੀ, ਮੇਰੀ ਭੈਣ ਨੇ ਲੈਣ ਆਉਣਾ ਸੀ ਉਹਨੇ। ਚਲੋ ਕਹਿੰਦੇ ਵੀ ਵੱਡੀ ਭੂਆ ਮੈਂ ਇਹਦੀ ਅਤੇ ਮੇਰੇ ਕੋਲ ਵੀ ਦੋ ਤਿੰਨ ਦਿਨ ਰਹਿ ਜੂਗੀ, ਅਤੇ ਇਸ ਕਰਕੇ ਆਪਾਂ ਸ਼ਾਮ ਨੂੰ ਜਿਹੜਾ ਬਾਜ਼ਾਰ ਜਾਣਾ ਸੀ ਉਹਦੇ ਲਈ ਫਰੋਕ ਲੈਣ। ਅਤੇ ਪਹਿਲਾਂ ਕਿਹਾ ਸੀ ਵੀ ਚਲੋ ਸ਼ਗਨ ਦੇ ਦਾਂਗੇ, ਅਤੇ ਫਿਰ ਕੁੜੀ ਕਹਿੰਦੀ ਵੀ ਫਰਾਕ ਲੈਣੀ ਹੈ ਮੈਂ ਬੇਟੀ, ਅਤੇ ਫਿਰ ਮੈਂ ਕਿਹਾ ਚਲੋ ਫਰਾਕ ਲੈ ਕੇ ਦੇ ਦਿੰਦੇ ਹਾਂ, ਕਿਉਂਕਿ ਛੋਟੀਆਂ ਕੁੜੀਆਂ ਨੂੰ ਜਿਹੜਾ ਫਰਾਕ ਪਾਉਣ ਦਾ ਸ਼ੌਂਕ ਬਹੁਤ ਹੁੰਦਾ ਏ, ਬੱਚੇ ਨੂੰ ਸੋਹਣੀ ਲੱਗਦੀ ਆ। ਲਓ ਜੀ, ਸਬਜ਼ੀ ਆਪਣੀ ਇੱਥੇ ਬਣ ਕੇ ਤਿਆਰ ਸੀ ਅਤੇ ਨਾਲ ਹੀ ਹਸਬੈਂਡ ਦੇ ਆਉਣ ਦਾ ਟਾਈਮ ਹੋ ਗਿਆ ਸੀ, ਅਤੇ ਆਪਾਂ ਇੱਥੇ ਚਾਹ ਰੱਖ ਦਿੱਤੀ ਸੀ ਬਣਾਉਣੀ ਉਹਨਾਂ ਦੇ ਲਈ। ਹੁਣ ਆਪਾਂ ਚਾਹ ਬਣਾ ਲਵਾਂਗੇ ਪਹਿਲਾਂ। ਜੇ ਤੁਸੀਂ ਮੇਰੇ ਚੈਨਲ 'ਤੇ ਜੀ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਪਿਆਰਾ ਜਿਹਾ ਕਮੈਂਟ ਕਰਕੇ ਐਂਡ ਵਿੱਚ ਜ਼ਰੂਰ ਜਾਇਆ ਕਰੋ। ਤੁਹਾਨੂੰ ਸਾਡੀਆਂ ਵੀਡੀਓ ਜਿਹੜੀਆਂ ਕਿੱਦਾਂ ਦੀ ਲੱਗਦੀਆਂ ਨੇ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਜੇ ਤੁਹਾਨੂੰ ਲੱਗਦਾ ਵਾ ਕੋਈ ਆਪਣੀ ਵੀਡੀਓ ਦੇ ਵਿੱਚ ਕਮੀ ਪੇਸ਼ੀ ਆ ਜਾਂ ਕੋਈ ਗਲਤੀ ਆ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਸਕਦੇ ਹੋ, ਆਪਾਂ ਉਹਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਾਂਗੇ। ਲਓ ਜੀ, ਚਾਹ ਇੱਥੇ ਬਣ ਗਈ ਸੀ, ਹਸਬੈਂਡ ਵੀ ਆ ਗਏ ਸੀ ਅਤੇ ਚਲੋ ਜੀ ਉਹਨਾਂ ਨੂੰ ਚਾਹ ਦਿੰਨੇ ਆਪਾਂ। ਲਓ ਜੀ, ਇੱਥੇ ਆਪਾਂ ਚਾਹ ਦੇਤੀ ਸੀ ਅਤੇ ਦੁੱਧ ਗਰਮ ਰੱਖ ਦਿੱਤਾ ਸੀ, ਅਤੇ ਆਪਣੇ ਮੱਝਾਂ ਹੈ ਨਹੀਂ ਅਤੇ ਆਪਾਂ ਮੁੱਲ ਹੀ ਦੁੱਧ ਲੈਂਦੇ ਹਾਂ, ਅਤੇ ਦੁੱਧ ਆਪਾਂ ਗਰਮ ਕਰ ਦਿੱਤਾ ਸੀ। ਬਸ ਦੁੱਧ ਗਰਮ ਕਰਕੇ ਉਸ ਤੋਂ ਬਾਅਦ ਮੈਂ ਠੰਡਾ ਕਰਨਾ ਰੱਖ ਦਿੱਤਾ ਸੀ, ਅਤੇ ਉਸ ਤੋਂ ਬਾਅਦ ਮੈਂ ਬਾਜ਼ਾਰ ਜਾਣਾ ਸੀ। ਅਤੇ ਇਹ ਦੁਪਹਿਰ ਦਾ ਬਲੌਗ ਆ ਜੀ। ਇੱਥੇ ਬੱਚੇ ਲੱਗੇ ਹੋਏ ਸੀ ਏਸੀ ਵਾਲੇ ਕਮਰੇ ਦੇ ਵਿੱਚ ਬਹਿ ਕੇ ਮਸਤੀ ਕਰਨ।
जेल का खाना खाना पड़ेगा, जेल का पानी पीना पड़ेगा, अब तो आना पड़ेगा। चलो भाई, क्या किया, सौ रुपए की घड़ी चुराई, फिर भी उसको शर्म ना आई। जेल का खाना खाना पड़ेगा, जेल का पानी पीना पड़ेगा, अब तो जेल आना पड़ेगा। सौ रुपए की घड़ी चुराई, फिर भी उसको शर्माई जेल का खाना खाना पड़ेगा, जेल का पानी पीना पड़ेगा।
ਕੱਲ੍ਹ ਨੂੰ ਬਸ ਗੁੜੀਆ ਨੇ ਚਲੇ ਜਾਣਾ ਅਤੇ ਫਿਰ ਇਹਨੇ ਦਿਲ ਨਹੀਂ ਲਾਉਣਾ ਹੈਗਾ ਅਤੇ ਅਗਲੇ ਦਿਨ ਫਿਰ ਦੂਸਰੀ ਗੁੜੀਆ ਨੇ ਵੀ ਚਲੇ ਜਾਣਾ ਵੱਡੀ ਨੇ, ਅਤੇ ਇਹ ਫਿਰ ਇਕੱਲਾ ਰਹਿ ਜਾਣਾ ਇਹਨੇ, ਫਿਰ ਦਿਲ ਨਹੀਂ ਲਗਾਉਂਦਾ ਹੈਗਾ ਇਹ ਇਹਨਾਂ ਤੋਂ ਬਿਨਾਂ। ਅਤੇ ਇੱਥੇ ਆਪਾਂ ਬਾਜ਼ਾਰ ਚਲੇ ਗਏ ਸੀ ਅਤੇ ਗੁੜੀਆ ਲਈ ਫਰਾਕ ਲੈਣ, ਅਤੇ ਆਪਾਂ ਇੱਥੇ ਫਰਾਕ ਦੇਖਦੇ ਸੀ ਕਾਟਨ ਦੇ ਵਿੱਚ ਵੀ ਵਧੀਆ ਕੋਈ ਕਾਟਨ ਦੇ ਵਿੱਚ ਗਰਮੀ ਵਿੱਚ ਪੈ ਜਾਂਦੀ ਆ ਕਾਟਨ ਦੀ ਫਰਾਕ। ਅਤੇ ਕੈਪਰੀ ਸੂਟ ਵਿਖਾਏ ਸੀ ਭਾਈ ਨੇ, ਪਰ ਗੁੜੀਆ ਕਹਿੰਦੀ ਮੈਂ ਫਰੋਕ ਹੀ ਲੈਣੀ ਆ। ਅਤੇ ਮੈਨੂੰ ਵੀ ਬਹੁਤ ਸ਼ੌਂਕ ਹੁੰਦਾ ਸੀ ਛੋਟੇ ਹੁੰਦੇ ਫਰੋਕ ਪਾਉਣ ਦਾ, ਅਤੇ ਆਪਾਂ ਇੱਥੇ ਗੁੜੀਆ ਲਈ ਫਰੋਕ ਲੈ ਲਈ ਸੀ। ਅਤੇ ਸ਼ਾਮ ਦਾ ਕਾਫੀ ਟਾਈਮ ਹੋ ਗਿਆ ਸੀ ਅਤੇ ਥੋੜ੍ਹੀ ਜਿਹੀ ਸ਼ੋਪਿੰਗ ਆਪਾਂ ਖੁਦ ਲਈ ਵੀ ਕਰ ਲਈ ਸੀ ਨੇਲ ਪੇਂਟ ਵਗੈਰਾ ਦੀ, ਅਤੇ ਬਹੁਤ ਸੋਹਣੀਆਂ ਸੋਹਣੀਆਂ ਨੇਲ ਪੇਂਟ ਪਈਆਂ ਸੀ। ਅਤੇ ਹਸਬੈਂਡ ਕਹਿੰਦੇ ਲੈ ਲਓ ਜੇ ਲੈਣੀ ਆ ਹੁਣ। ਲਓ ਜੀ, ਅੱਜ ਦਿਨ ਮੰਗਲਵਾਰ ਸੀ ਅਤੇ ਬੱਚੇ ਨਮਾ ਧਮਾ ਕੇ ਮੈਂ ਬਿਠਾ ਦਿੱਤੇ ਸੀ ਸਿਰ ਸੁਰ ਵਾਹ ਕੇ, ਅਤੇ ਲੱਗੇ ਹੋਏ ਸੀ ਖੇਡਣ ਆਪਣੀਆਂ ਖੇਡਾਂ ਜੋ ਅਸੀਂ ਛੋਟੇ ਹੁੰਦੇ ਖੇਡਦੇ ਹੁੰਦੇ ਸੀ ਉੱਦਾਂ ਦੀਆਂ। ਲਓ ਜੀ, ਸ਼ਾਮ ਦੇ ਤਿੰਨ ਕੁ ਵੱਜ ਗਏ ਸੀ। ਸ਼ਾਮ ਨੂੰ ਸਿਸਟਰ ਮੇਰੇ ਆ ਗਏ ਸੀ ਗੁੜੀਆ ਨੂੰ ਲੈਣ, ਅਤੇ ਆਪਾਂ ਉਹਨਾਂ ਨੂੰ ਠੰਡਾ ਸਰਵ ਕੀਤਾ ਪਹਿਲਾਂ, ਅਤੇ ਬੱਚਿਆਂ ਨੇ ਵੀ ਪੀਤਾ। ਅਤੇ ਇੱਥੇ ਆਪਾਂ ਉਹਨਾਂ ਨੂੰ ਖਾਣ ਲਈ ਸਮੋਸੇ ਅਤੇ ਚਾਹ ਦੇ ਨਾਲ, ਅਤੇ ਇੱਥੇ ਮਠਿਆਈ ਰੱਖੀ ਸੀ। ਅਤੇ ਮੇਰੀ ਭੈਣ ਅਤੇ ਉਹਨਾਂ ਦਾ ਬੇਟਾ ਅਤੇ ਮੇਰਾ ਭਤੀਜਾ ਬੈਠਾ ਨਾਲ, ਜਿਹੜੀ ਕੁੜੀ ਆਈ ਹੋਈ ਆ ਉਹਦਾ ਬ੍ਰਦਰ ਆ ਇਹ। ਅਤੇ ਇਹ ਦੋਨੇ ਟਵਿੰਸ ਨੇ, ਪਰ ਸ਼ਕਲ ਅਲੱਗ-ਅਲੱਗ ਆ। ਇਹ ਵੀ ਤਿੰਨ ਚਾਰ ਸਾਲ ਬਾਅਦ ਹੋਏ ਸੀ ਭਾਬੀ ਅਤੇ ਵੀਰੇ ਉਹਨਾਂ ਦੇ। ਇੱਥੇ ਉਹ ਚੱਲੇ ਸੀ ਅਤੇ ਰੋਕ ਰਿਹਾ ਸੀ ਬਾਂਹ ਫੜ ਕੇ ਦੀਦੀ ਵੀ ਤੂੰ ਜਾਣਾ ਨਹੀਂ ਹੈਗਾ।
ਬਾਏ।
ਆ ਜਾ ਪੁੱਤ, ਆ ਜੂਗੀ ਫੇਰ ਦੀਦੀ ਛੁੱਟੀਆਂ 'ਚ, ਆ ਜਾ। ਚਲ ਆਇਆ, ਰੋਣਾ ਨਹੀਂ ਹੈਗਾ। ਓਏ ਕਾਕੇ, ਗਰਮੀ ਨਾ ਭੇਜੀਏ, ਚਲ ਆ ਜਾ, ਏਸੀ ਵਾਲੇ ਕਮਰੇ ਚੱਲੀਏ। ਚਲ ਚੱਲ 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 ਆ ਜਾ। ਲੈ ਦੱਸ।
ਮੈਨੂੰ
ਲਓ ਜੀ, ਸਿਮਰਨ ਤਾਂ ਰੁੱਸ ਗਿਆ ਤੇ ਬਹੁਤ ਔਖੇ ਮੈਂ ਉਹਨੂੰ ਮਨਾਇਆ ਸੀ। ਤੇ ਇਸ ਤੋਂ ਬਾਅਦ ਫਿਰ ਆਪਾਂ ਭਾਂਡੇ ਮਾਂਜਣ ਲੱਗ ਗਏ ਸੀ ਤੇ ਦੀਦੀਆਂ ਨੂੰ ਕਹਿੰਦਾ ਸੀ ਵੀ ਤੁਸੀਂ ਵੀ ਚਲੇ ਜਾਓਗੇ, ਮੈਂ ਇਕੱਲਾ ਰਹਿ ਜਾਊਂਗਾ। ਤੇ ਫਿਰ ਇਹ ਇਕੱਲਾ ਹੀ ਰਹਿ ਜਾਂਦਾ ਵਿਚਾਰਾ, ਹੋਰ ਕੋਈ ਬੱਚਾ ਹੈ ਨਹੀਂ, ਹਸਬੈਂਡ ਮੇਰੇ ਇਕੱਲੇ ਹੀ ਨੇ। ਤੇ ਮੰਮੀ ਵੀ ਹੁਣ ਗਏ ਹੋਏ ਸੀ ਨਾਨੀ ਜੀ ਉਹਨਾਂ ਕੋਲੇ ਦਵਾਈ ਦਵਾਉਣ ਉਹਨਾਂ ਨੂੰ। ਤੇ ਮੈਂ, ਮੇਰੀ ਨਣਦ ਤੇ ਡੈਡੀ ਤੇ ਮੇਰੇ ਹਸਬੈਂਡ ਅਸੀਂ ਹੁੰਦੇ ਹਾਂ ਘਰੇ, ਸਾਡੀ ਇਹੀ ਛੋਟੀ ਜਿਹੀ ਫੈਮਿਲੀ ਆ। ਤੇ ਇੱਥੇ ਆਪਾਂ ਭਾਂਡੇ ਮਾਂਜਣ ਲੱਗ ਗਏ ਸੀ ਤੇ ਨਾਲ ਨਾਲ ਤੁਹਾਡੇ ਨਾਲ ਗੱਲਾਂ ਕਰਦੇ ਹਾਂ। ਪਿਛਲੀਆਂ ਛੁੱਟੀਆਂ ਦੇ ਵਿੱਚ ਵੱਡੀ ਮੇਰੀ ਨਣਦ ਆ ਜਾਂਦੀ ਸੀ ਤੇ ਹੁਣ ਉਹਨਾਂ ਦਾ ਫੋਰਨ ਦਾ ਜਿਹੜਾ ਬਣ ਗਿਆ ਏ, ਦੋ ਸਾਲ ਹੋ ਗਏ ਉਹਨਾਂ ਦਾ ਉਹਨਾਂ ਨੂੰ ਗਿਆ ਨੂੰ। ਉਹ ਵੀ ਬੱਚੇ ਪਹਿਲਾਂ ਆ ਜਾਂਦੇ ਸੀ, ਰੌਣਕ ਲੱਗ ਜਾਂਦੀ ਸੀ ਛੁੱਟੀਆਂ ਵਿੱਚ। ਤੇ ਹੁਣ ਇਹ ਵੀ ਮੇਰੀ ਜਿਹੜੀ ਵਿਚਕਾਰਲੀ ਨਣਦ ਉਹ ਬਾਹਰ ਚਲੇ ਗਏ ਤੇ ਇਹ ਵੱਡੀ ਨਣਦ ਦੀਆਂ ਬੇਟੀਆਂ ਸੀ, ਦੋ ਬੇਟੀਆਂ ਨੇ ਉਹਨਾਂ ਦੇ, ਤੇ ਛੋਟੀ ਨਣਦ ਹਲੇ ਅਨਮੈਰਿਡ ਹੀ ਆ। ਤੇ ਬਸ ਬੱਚਿਆਂ ਦਾ ਇੱਦਾਂ ਹੀ ਹੁੰਦਾ ਵਾ, ਛੁੱਟੀਆਂ ਵਿੱਚ ਆਉਂਦੇ ਆ ਜਦੋਂ ਫਿਰ ਰੌਣਕ ਲਗਾ ਜਾਂਦੇ ਆ ਤੇ ਫਿਰ ਜਦੋਂ ਜਾਂਦੇ ਆ ਫਿਰ ਦਿਲ ਵੀ ਨਹੀਂ ਲੱਗਦਾ ਉਹਨਾਂ ਤੋਂ ਬਿਨਾਂ। ਤੇ ਸ਼ਰਾਰਤਾਂ ਕਰਦੇ ਆ, ਰਲ ਕੇ ਆਪਣੀਆਂ ਖੇਡਾਂ ਖੇਡਦੇ ਆ। ਇਹਨਾਂ ਨੂੰ ਦੇਖ ਦੇਖ ਕੇ ਇੱਦਾਂ ਹੁੰਦਾ ਵੀ ਆਪਣਾ ਬਚਪਨਾ ਜਿਹੜਾ ਚੇਤੇ ਆ ਜਾਂਦਾ ਵਾ। ਬਾਕੀ ਬੱਚੇ ਖੇਡੀ ਜਾਂਦੇ ਆ ਜਾਂ ਫਿਰ ਮੋਬਾਈਲ ਵਗੈਰਾ ਦੇਖੀ ਜਾਂਦੇ ਆ। ਤੇ ਇੱਥੇ ਆਪਾਂ ਭਾਂਡੇ ਫਟਾਫਟ ਕਲੀਨ ਕਰਤੇ ਸੀ ਤੇ ਆਪਾਂ ਵੀਡੀਓ ਥੋੜ੍ਹੀ ਜਿਹੀ ਫਾਸਟ ਕਰਤੀ ਸੀ, ਫਿਰ ਜ਼ਿਆਦਾ ਲੰਬੀ ਵੀਡੀਓ ਬਣ ਗਈ ਸੀ। ਤੇ ਫਟਾਫਟ ਭਾਂਡੇ ਆਪਾਂ ਕਲੀਨ ਕਰ ਦਿੱਤੇ ਸੀ ਸ਼ਾਮ ਦੇ। ਤੇ ਅੱਜ ਦਾ ਆਪਣਾ ਇਹ ਬਲੌਗ ਸੀ ਜੀ ਦੋ ਦਿਨ ਦਾ। ਬਾਕੀ ਦੇ ਬਲੌਗ ਆਪਾਂ ਇੱਕ ਦਿਨ ਛੱਡ ਕੇ ਪਾਇਆ ਕਰਾਂਗੇ। ਤੇ ਮਿਲਦੇ ਹਾਂ ਜੀ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤਦ ਤੱਕ ਲਈ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।